लाय भी पैसे प्रो, लाय भी करो करां, क्यों भी, या, क्यों तो तो ना या, दोनों पहले ही, क्यों भी जाता हूं, मुक्की वाला में तो नहीं होगा लड़की, साइकिल आ गई कितने दिन हैं, कितने के हैं, पांच हजार सौ, पांच हजार चौदह, पाँच हजार लोबाजा, पाँच हजार, पूरे पाँच हजार चौदह ਮੈਂ ਤਾਂ ਤਾਇਆ ਕੱਢਿਆ ਮੈਂ ਉਹਨੇ ਦੇਰੀਆ ਰਹਾ ਦੀਰੀ ਮੈਂ 28000 ਮੰਗਿਆ ਸੀ ਮੈਂ ਕਹਾ ਇੱਕ ਗੱਲ ਦੱਸਦੇ ਜੀ ਨੇ ਵੀ ਉਹਨਾਂ ਜਾਣਾ ਵਿਚਾਰਾ ਬੈਠਾ ਮੈਂ ਕਹਿੰਦਾ ਜਾਣਾ 20000 ਰੁਪਏ ਦੇ ਪਰ ਬੱਕਰੀ ਚੰਗੀਆਂ ਬਣ ਵਧੀਆ ਰਿਆ ਭੱਜ ਗਈਆਂ ਅੱਡ ਜਰਾ ਗਈ ਓਏ ਇੱਧਰ ਫਿਰਦੀ ਜਾਣਾ ਕਿਸੇ ਆਓ ਕਰਦੀਆਂ ਨਾ ਓਏ ਇਹ ਨਹੀਂ बिकੂਗਾ ਹਾਂ ਇਹ ਲੱਭੀ ਕਿ ਬਸ ਫੇਰ ਤਾਂ ਚਾਚਾ ਉਹਦੇ ਖਾਲੇ ਨਿਕਲ ਗਏ ਖਾਲੀ ਨਿਕਲ ਗਈ ਫੇਰ ਸਾਨੂੰ ਮੋੜ ਦੀ ਬੱਕਰੀ ਦਾ ਦੇਣਾ ਸੁਨੀ ਤਾਂ ਪੰਜ ਦਿਨ ਪਹਿਲਾਂ ਫੇਰ ਪੇਤੀ ਇਹਦਾ ਕੰਮ ਜ਼ਿੰਦਗੀ ਜੀ ਕਰਦਾ ਜੀ ਬੱਸ ਪਰ ਮੈਂ ਤੁਕਣੇ ਵੀ ਪਰ ਨਹੀਂ ਉਹ ਖਾਲੀ ਹੈ ਉਹਨਾਂ ਦੀ ਕਿਸਮਤ ਹੈ ਮੈਂ ਕਹਾਂ ਦੋ ਮਹੀਨੇ ਹਾਂ ਆਪਾਂ ਦੋ ਲੈ ਢਾਈ ਦੇ ਵਿੱਚ ਹੁਣ ਸਾਡੇ ਸਾਹਮਣੇ ਆਹੇ ਕੱਪਣ ਲੱਗਦੀ ਆ ਇਹ ਦੇਖ ਲਈ ਕੋਈ ਲੈ ਲਈ ਉਹ ਕੱਪਣ ਫੇਰ ਚੱਲਣਾ ਹੈ ਬਈ ਤੁਰੀ ਠੀਕ ਨਹੀਂ ਖਾਲੀ ਕਹਿ ਕੇ ਲੈ ਆ ਲੈ ਖਾਲੀ ਕਹਿ ਕੇ ਲੈ ਲੈ ਖਾਲੀ ਕਹਿ ਕੇ ਲੈ ਲੈ ਬੱਕਰੀ ਇਹ ਤਾਂ ਯਾਰ ਖਾਲੀ ਕਹਿ ਕੇ ਦਿੰਦੇ ਨੇ ਮੂੰਹ ਹੈ ਗੱਬਣਾ ਬੱਕਰੀ پوری ਵਧੀਆ बस सारा का के लाल समझदा 18 दा बोल मार लेना तेरा हरात दा दे नहीं कदी जाने सीधी गल है खाई के पैसे दे खाई दा फड़ाओ खाई तो खाई के पैसे दने है लगदा सोता दा कर लिए हो गया और यहां पे सोता हो गया सब हो गया दादा जी खाई दा फड़ाओ ਵੇ ਨਾ ਕੰਮ ਕਰਾ ਕਰਦੇ ਚੱਲ ਬੱਦਿਆ ਮਾਦਾ ਜੀ ਕਦਰ ਕਰਦਾ ਇਹ ਕਰਦਾ ਨਹੀਂ ਸਾਡੀ ਕਰ ਫਿਰ ਅਸੀਂ ਵੀ ਕਦਰ ਕੀਤੀ ਆ ਇਹ ਗਾਣਾ ਆ ਬੀ ਵੀ ਕਹਿੰਦਾ ਆ ਰਹੇ ਨੇ ਥੋੜਾ ਰੋਣ ਦੀ ਬਾਤ ਆ ਭਈ ਅਗਲਾ ਇਹਨੇ ਕਹਿੰਦਾ ਸਾਡੇ ਨਾਲ ਵਾਲਾ ਬਸੂਰਦਾ ਨਾਲਾ ਬਸੂਰਦਾ ਯਾਰੀ ਬਹੁਤ ਅਗਲਾ ਨਾਲ ਐ ਭਾਈ 1900 ਦੀ ਸਾਰੀਆਂ ਗੱਲਾਂ ਛੁੱਟ ਗਈ ਉਹ ਇਹ ਇੱਥੇ ਬਹੁਤ ਸੁਖੀਆ ਹੁੰਦਾ ਹੁੰਦਾ ਜੀ ਹਾਂ ਫੇਰਰਾ ਉਹ ਜਿਹੜਾ ਪੈਸਾ ਪੜਾਉਂਦਾ ਚਾਚਾ ਆਇਆ ਸੋਚਾ ਕਰ ਕਦਰ ਕਰ ਉਹਦਾ ਕਿਸ ਤਰ੍ਹਾਂ ਕਰਦਾ ਆਹ ਲੇ ਤਾਂ ਬਜੂ ਬੀ ਓਏ ਹਲੇ ਰੈ ਕਰ ਲੋ ਵੀ ਠਾਰਾ ਗਿਆ ਤੇ ਨਹੀਂ ਕਾਹ ਨੂੰ ਮੈਨੂੰ ਸਿਖਾਉਣਾ ਤੂੰ ਕਿੱਥੇ ਪੋਣੇ ਹੋਣਾ ਨਹੀਂ ਮੈਂ ਜੀ ਕਹਿ ਕੇ ਤੋਰਿਆ ਇਹਨੇ ਜਵਾਲੀ ਗਿਆ ਉਹ ਜਾਣ ਦੇ ਜਾਣ ਦੇ ਵੀ ਦੇਨੇ ਕਿਹਾ ਉਹ ਬਤਾ ਹੂੰ ਨਾ ਮੇਲੇ ਬੀ ਚੱਕਰ ਕੋਈ ਨਾ ਜਿੰਨੇ ਲੱਤਰ ਬਤ ਦਿਨੇ ਨਾ ਨਿਆਇ ਆ ਰਿਹਾ ਹੈ ਨਾ ਕਲ ਸਰਕਲੋਂ ਗੋਇਣੇ ਕਿੱਦਿ ਕਰਾਉਂਦੇ ਆ ਬੜਾ ਉੱਚਾ ਜਵਾਬ ਆ ਗਿਆ ਆਉਂ ਲੈ ਜਾਗਾ ਸੱਚੀ ਬੋਲਿਆ ਬੋਲ ਕੇ ਐ ਭਾਈ ਦਾ ਬੱਚਾ ਹੋਰ ਆਲਾ ਰਾਈ ਦੇ ਦੀ ਇਹ ਨਹੀਂ ਜਦੋਂ ਤੇ ਲਖਾਈ ਲੁਕਾ ਦੇ ਬੜੀ ਗੱਲ ਨਾ ਦਈਆ ਬਾਹਰ 400 ਰੁਪਏ ਦੇ ਕੱਢ ਲਿਆ ਮੇਰੇ ਨਾਲ ਵਾਲਾ ਬੰਟ ਪੈਸੇ ਨਾਲ ਲਗਾ ਗਿਆ ਪਤਾ ਕੁਛ ਨਹੀਂ ਕਰ ਰਹੀ ਗਾ ਹੋਰ ਚੱਲ ਵਸ ਲੈ ਹੋ ਗਿਆ ਆਪ ਬੱਕਰੀ ਹੌਦਾ ਟੌਂ ਲਾ ਬੱਕਰਾ ਮੰਡੀ ਐਦਾ ਹੋ ਗਿਆ ਜੀ ਇਹਦਾ 18 ਹੀ ਆ ਬਾਈ ਨਹੀਂ ਦੇਣਿਆ ਆ ਦੇਖੋ ਆ ਦੇਖੋ ਬੱਕਰੀ ਦੇਖੋ ਇਹ ਕਹਿੰਦਾ ਕੱਲ ਨੂੰ ਮੈਨੂੰ ਕਰਨੀ ਆ ਨਾ ਮੈਂ ਸਾਡੇ ਘਰੇ ਤੇ ਬੜੇ ਫਿਰ ਬਾੜ ਤੇ ਵਾਹ ਵਾਹ ਇਹ ਤਾਂ ਬੱਕਰੀ ਖਰੀਦੀ ਆ ਹਾਂ ਇਹ ਬੱਕਰੀ ਵਿੱਚ ਓਕੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦੋ ਤੇ ਇਹਨਾਂ ਨੂੰ ਸਬਸਕ੍ਰਾਈਬ ਕਰ ਦਿਓ ਧੰਨਵਾਦ